ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖਾਂ ਕੈ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ, ਹਰਿ ਰਾਖੋ ਭੈ ਸਤਿਗੁਰੂ ਕੀ ਨਿਤ ਚੜ੍ਹੈ ਸਵਾਈ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਆਪਣੇ ਪਿਆਰਿਆਂ, ਸਚਿਆਰਿਆਂ, ਦੁਲਾਰਿਆਂ ਸਿੱਖਾਂ ਨੂੰ ਵਡਿਆਉਂਦੇ ਨੇ, ਮਾਣ ਸਨਮਾਨ ਦਿੰਦੇ ਨੇ ਕਿ ਇਹ ਮੇਰੇ ਪਿਆਰੇ ਸਿੱਖ, ਇਹਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ, ਸਦਕੇ ਜਾਂਦੇ ਹਾਂ, ਜਿਨ੍ਹਾਂ ਨੇ ਸੱਚ ਧਰਮ ਨੂੰ ਕਬੂਲ ਕੀਤਾ, ਜਿਨ੍ਹਾਂ ਨੇ ਸਤ, ਸੰਤੋਖ, ਦਇਆ, ਧਰਮ, ਧੀਰਜ ਜਿਹੇ ਗੁਣਾਂ ਦਾ ਸ਼ਿੰਗਾਰ ਕੀਤਾ, ਜਿਨ੍ਹਾਂ ਨੇ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਗ੍ਰਹਿਣ ਕੀਤੀ ਹੈ, ਜਿਹੜੇ ਰੱਬ ਦੀ ਰਜ਼ਾ ਵਿੱਚ ਰਹਿ ਕੇ ਹਮੇਸ਼ਾ ਰੱਬ ਦਾ ਧੰਨਵਾਦ ਕਰਦੇ ਨੇ, ਸ਼ੁਕਰਾਨਾ ਕਰਦੇ ਨੇ ਅਤੇ ਪੂਰੇ ਗੁਰੂ ਦੀ ਜਿਨ੍ਹਾਂ ਨੇ ਸ਼ਰਨ ਪ੍ਰਾਪਤ ਕੀਤੀ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਵਡਿਆ ਰਹੇ ਨੇ, ਗੁਰਸਿੱਖਾਂ ਕੈ ਮਨ ਭਾਵੰਦੀ, ਗੁਰ ਸਤਿਗੁਰ ਕੀ ਵਡਿਆਈ। ਉਹ ਸਿੱਖ ਵਡਭਾਗੇ ਹਨ, ਪਿਆਰੇ ਹਨ, ਸਚਿਆਰੇ ਹਨ, ਜਿਹੜੇ ਆਪਣੇ ਗੁਰੂ ਦਾ ਮਾਣ ਸਨਮਾਨ ਰੱਖਦੇ ਨੇ, ਗੁਰੂ ਦੇ ਭੈ ਤੇ ਭਾਉ 'ਚ ਰਹਿੰਦੇ ਨੇ, ਕਿਉਂਕਿ ਗੁਰੂ ਨੇ ਉਹਨਾਂ ਨੂੰ ਜੀਵਨ ਦੀ ਸੁਚੱਜੀ ਜਾਚ ਦਰਸਾਈ ਹੈ ਕਿ ਭਾਈ ਸੰਸਾਰ ਦੇ ਵਿੱਚ ਆਏ ਹਾਂ, ਸਾਡਾ ਆਉਣ ਦਾ ਮਨੋਰਥ ਕੀ ਹੈ। ਇਹ ਜੋ ਜਨਮ ਮਿਲਿਆ ਮਾਨਸ, ਬੜੀ ਮੁੱਦਤ ਤੋਂ ਬਾਅਦ ਮਿਲਿਆ ਹੈ, ਇਸ ਮਾਨਸ ਜਨਮ ਨੂੰ ਅਸੀਂ ਸਫਲ ਕਿਵੇਂ ਬਣਾਉਣਾ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਤੇ ਪੂਰੇ ਗੁਰੂ ਤੋਂ ਬਿਨਾਂ ਨਾ ਸਾਡਾ ਜ਼ਿੰਦਗੀ 'ਚ ਸੁਧਾਰ ਹੈ ਤੇ ਨਾ ਉਧਾਰ ਹੈ। ਬਿਨ ਗੁਰ ਪੂਰੇ ਨਾਹੀ ਉਧਾਰ, ਬਾਬਾ ਨਾਨਕ ਆਖੈ ਇਹ ਵਿਚਾਰ। ਤੇ ਉਹ ਗੁਰਸਿੱਖ ਵਡਭਾਗੇ ਹਨ ਜਿਹੜੇ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗੇ ਹੋਏ ਨੇ, ਪਰਮਾਤਮਾ ਦੀਆਂ ਵਡਿਆਈਆਂ ਕਰਦੇ ਨੇ। ਇਹ ਸੰਸਾਰ ਦੇ ਲੋਕਾਂ ਦੀਆਂ ਹੋਛੀਆਂ ਵਡਿਆਈਆਂ, ਫੀਕੀਆਂ ਵਡਿਆਈਆਂ ਛੱਡ ਕੇ, ਫੀਕੀਆਂ ਵਡਿਆਈਆਂ ਛੱਡ ਕੇ ਕੇਵਲ ਤੋਂ ਕੇਵਲ ਉਸ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦਿਆਂ ਤੋਂ ਦੇਂਦੇ ਤੋਟ ਨਾ ਆਵਈ ਅਗੰਤ ਭਰੇ ਭੰਡਾਰ।
ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ। ਜਿਹੜੇ ਕੇਵਲ ਤੂੰ ਕੇਵਲ ਇੱਕ ਪਰਮੇਸ਼ਰ ਦੀ ਬੰਦਗੀ ਕਰਦੇ ਨੇ, ਇੱਕ ਤੇ ਨਿਸ਼ਚਾ ਰੱਖਦੇ ਨੇ, ਇੱਕ ਦਾ ਓਟ ਆਸਰਾ ਲੈਂਦੇ ਨੇ, ਜਿਨ੍ਹਾਂ ਦੇ ਰਗਾਂ ਦੇ ਵਿੱਚ ਇਹ ਵਿਚਾਰ ਹੈ, ਸਾਹਿਬ ਮੇਰਾ ਏਕੋ ਹੈ ਭਾਈ ਏਕੋ ਹੈ, ਬਲਿਹਾਰ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਦੇਹ ਧਾਰੀਆਂ ਨੂੰ ਛੱਡ ਕੇ ਸ਼ਬਦ ਗੁਰੂ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਜਿਨ੍ਹਾਂ ਨੇ ਸ਼ਬਦ ਨੂੰ ਗੁਰੂ ਅਪਣਾਇਆ ਤੇ ਜਿਹੜੇ ਜਾਤ ਪਾਤ ਛੂਤ ਛਾਤ ਦਾ ਦੇ ਵਿਤਕਰਿਆਂ ਤੋਂ ਦੂਰ ਹਨ, ਜਾਤ ਪਾਤ ਦੇ ਭਰਮ ਵਿੱਚ ਨਹੀਂ ਪੈਂਦੇ, ਤੇ ਜਿਹੜੇ ਅੰਧ ਵਿਸ਼ਵਾਸਾਂ ਭਰਮਾਂ ਵਿੱਚ ਨਹੀਂ ਪੈਂਦੇ, ਵਹਿਮਾਂ 'ਚ ਨਹੀਂ ਪੈਂਦੇ। ਸਤਿਗੁਰੂ ਪਾਤਸ਼ਾਹ ਜੀ ਕਹਿ ਰਹੇ ਹਨ, ਸਮਝਾ ਰਹੇ ਹਨ ਕਿ ਭਾਈ ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ ਜਿਨ੍ਹਾਂ ਨੂੰ ਜੀਵਨ ਦੀ ਸੁਚੱਜੀ ਜਾਚ ਆ ਗਈ ਹੈ, ਜਿਹੜੇ ਸੁੱਖ ਅਤੇ ਦੁੱਖ ਦੇ ਵਿੱਚ, ਮਾਨ ਅਤੇ ਅਪਮਾਨ ਦੇ ਵਿੱਚ, ਖੁਸ਼ੀ ਅਤੇ ਗਮੀ ਨੂੰ ਇੱਕ ਹੀ ਸਮਾਨ ਸਮਝਦੇ ਨੇ, ਜਿਨ੍ਹਾਂ ਨੂੰ ਜੀਵਨ ਦੀ ਜੁਗਤ ਪ੍ਰਾਪਤ ਹੋ ਗਈ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੈਂ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ ਹਾਂ। ਗੁਰਸਿੱਖਾਂ ਕੈ ਮਨ ਭਾਵਦੀ ਗੁਰ ਸਤਿਗੁਰ ਕੀ ਵਡਿਆਈ। ਉਹਨਾਂ ਦੇ ਮੂੰਹ ਸੋਹਣੇ ਆ। ਇਸ ਦਰਗਾਹ ਦੇ ਵਿੱਚ, ਅਗਲੀ ਦਰਗਾਹ ਦੇ ਵਿੱਚ ਉਹ ਸੋਹਣੇ ਮੂੰਹ ਲੈ ਕੇ ਜਾਣਗੇ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਸੰਸਾਰ ਦੇ ਵਿੱਚ ਸਭ ਤੋਂ ਵੱਡੇ ਅਮੀਰ ਹਨ, ਉਹ ਦੇਣ ਵਾਲੇ ਹਨ, ਬਣ ਜਾਂਦੇ ਹਨ, ਲੈਣ ਵਾਲੇ ਨਹੀਂ, ਉਹ ਕਿਸੇ ਦੇ ਮੁਹਤਾਜ ਨਹੀਂ ਹੁੰਦੇ। ਅੱਜ ਸਿੱਖ ਜਗਤ ਵਿੱਚ ਦੇਖੋ, ਆਬਾਦੀ ਕਰਕੇ ਅਸੀਂ ਥੋੜ੍ਹੇ ਹਾਂ। ਜਦੋਂ ਸੇਵਾ ਦੀ ਗੱਲ ਆਉਂਦੀ ਆ, ਇਸ ਚੀਜ਼ ਨੂੰ ਹਰ ਕੋਈ ਸਮਝਦਾ ਹੈ ਔਰ ਕਹਿ ਰਿਹਾ ਹੈ ਕਿ ਸਿੱਖ ਸਿੱਖਾਂ ਦੇ ਅੰਦਰ ਸੇਵਾ ਅਤੇ ਸਿਮਰਨ ਹੈ, ਅਤੇ ਸੇਵਾ ਅਤੇ ਸਿਮਰਨ ਨੂੰ ਸ਼ਿੰਗਾਰ ਬਣਾ ਕੇ ਸਿੱਖਾਂ ਨੇ ਸੰਸਾਰ ਵਿੱਚ ਆਪਣਾ ਨਾਮਨਾ ਖੱਟ ਲਿਆ। ਭਾਵੇਂ ਦੋ ਪਰਸੈਂਟ ਹਨ, ਲੇਕਿਨ ਖਿਦਮਤ ਸਭ ਦੀ ਕਰਦੇ ਨੇ। ਇਹ ਸਭ ਬਖਸ਼ਿਸ਼ਾਂ ਕਿੱਥੋਂ ਆਈਆਂ? ਗੁਰੂ ਤੋਂ। ਤਾਂ ਹੀ ਤੇ ਗੁਰੂ ਨੇ ਸਾਨੂੰ ਸਮਝਾਇਆ, ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਇਹ ਸਿੱਖ ਬਹੁਤ ਧਨਾਢ ਹਨ, ਅਮੀਰ ਹਨ, ਇਹ ਕਿਸੇ ਦੇ ਮੁਹਤਾਜ ਨਹੀਂ, ਇਹ ਦੇਣ ਵਾਲੇ ਗੁਰੂ ਨੇ ਬਣਾ ਦਿੱਤੇ, ਬਾਦਸ਼ਾਹੀਆਂ ਦੇ ਦਿੱਤੀਆਂ ਸਿੱਖਾਂ ਨੂੰ। ਜਿੱਥੇ ਵੀ ਸਿੱਖ ਬੈਠਾ ਕੋਈ ਮੰਗਤਾ ਨਹੀਂ, ਸਗੋਂ ਦੇਣ ਵਾਲਾ ਹੈ। ਗੁਰੂ ਨੇ ਉਹਨਾਂ ਨੂੰ ਧਨਵੰਤ ਬਣਾ ਦਿੱਤਾ।
ਕੁਲਵੰਤ, ਵੱਡੀ ਕੁਲ ਦਾ ਮਾਲਕ ਬਣਾ ਦਿੱਤਾ। ਸਾਰਾ ਖਾਲਸਾ ਪੰਥ ਪੰਥ ਗੁਰੂ ਨੇ ਉਹਨਾਂ ਦਾ ਪਰਿਵਾਰ ਬਣਾ ਦਿੱਤਾ, ਕੁਲਵੰਤ। ਸਾਰਾ ਜਗਤ ਉਹਨਾਂ ਨੂੰ ਆਪਣਾ ਦਿਖਾਈ ਦਿੰਦਾ ਹੈ। ਉਹ ਕੁਲਵੰਤ, ਉਹ ਧਨਵੰਤ, ਕੁਲਵੰਤ, ਪਤਵੰਤ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ। ਉਹ ਸਿਆਣੇ ਬਣ ਗਏ, ਸੁਚੱਜੇ ਬਣ ਗਏ, ਸਚਿਆਰ ਬਣ ਗਏ, ਅਕਲਮੰਦ ਬਣ ਗਏ। ਉਹਨਾਂ ਨੂੰ ਦਾ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ ਗੁਰੂ ਨੇ ਬਖਸ਼ ਦਿੱਤੀ ਹੈ। ਐਸੇ ਸਿੱਖ ਸੰਸਾਰ ਦੇ ਵਿੱਚ ਸਾਬਤ ਸੂਰਤ ਦਸਤਾਰ ਸਿਰਾ ਆਪਣੀ ਪਹਿਚਾਨ ਲੈ ਕੇ ਚੱਲਦੇ ਨੇ, ਆਪਣੇ ਗੁਰੂ ਦਾ ਉਪਦੇਸ਼ ਸੰਸਾਰ ਵਿੱਚ ਪਹੁੰਚਾਉਣ ਦਾ ਯਤਨ ਕਰਦੇ ਨੇ। ਬਾਬੇ ਨਾਨਕ ਦੀ ਵਿਚਾਰਧਾਰਾ ਸੀ ਸਿੱਖੀ ਸਿੱਖਿਆ ਗੁਰ ਵਿਚਾਰ। ਬਾਬੇ ਨਾਨਕ ਨੇ ਤਰੀਕੇ ਇਹੀ ਵਰਤੇ ਸਨ, ਪਿਆਰ, ਵਿਚਾਰ ਅਤੇ ਦਲੀਲ। ਅਜੋਕੇ ਸਮੇਂ ਦੇ ਸਿੱਖਾਂ ਨੂੰ ਦਾਸ ਬੇਨਤੀ ਕਰਦਾ ਨਿਮਾਣਾ parcharak, ਅੱਜ ਅਸੀਂ ਨਾ ਆਬਾਦੀ ਕਰਕੇ ਸਾਡਾ ਵਿਕਾਸ ਹੋ ਰਿਹਾ, ਨਾ ਸਿਧਾਂਤ ਇਸ ਸੰਸਾਰ ਵਿੱਚ ਪਹੁੰਚਾ ਸਕੇ। ਉਸ ਦਾ ਕਾਰਨ ਕੀ ਸੀ ਕਿ ਗੁਰੂ ਸਾਹਿਬਾਂ ਦੀ ਵਿਚਾਰਧਾਰਾ ਨੂੰ ਅਸੀਂ ਨਹੀਂ ਸਮਝ ਸਕੇ। ਅਗਰ ਇਹੀ ਕੰਸੈਪਟ ਗੁਰੂ ਸਾਹਿਬਾਂ ਨੇ ਸਾਨੂੰ ਰੱਬ ਦੀ ਗੱਲ ਕੀਤੀ, ਗੁਰੂ ਦੀ ਗੱਲ ਕੀਤੀ, ਗੁਰੂ ਸਾਹਿਬਾਂ ਨੇ ਜਾਤ ਪਾਤ ਵਹਿਮ ਭਰਮ ਦੀ ਗੱਲ ਕੀਤੀ, ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਆਪਣੇ ਸੰਦੇਸ਼ਾਂ ਲਈ ਸਮਝਾਇਆ ਕਿ ਸਿੱਖ ਇੱਕ ਵੱਖਰੀ ਕੌਮ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜਬ ਤੱਕ ਤੁਸੀਂ ਵੱਖਰੇ ਰਹੋਗੇ, ਸਿਧਾਂਤ ਤੁਹਾਡੇ ਵੱਖਰੇ ਹਨ, ਸੋਚ ਤੁਹਾਡੀ ਵੱਖਰੀ ਹੈ, ਵੱਖਰੇ ਰਹੋਗੇ ਸੰਸਾਰ ਦੇ ਵਿੱਚ ਤੁਹਾਡਾ ਅਦਬ ਸਤਿਕਾਰ ਹੋ ਜਾਵੇਗਾ। ਜਿਵੇਂ ਕਿੱਲੀ ਨਾਲ ਜੁੜਿਆ ਹੋਇਆ ਦਾਣਾ ਉਸ ਦਾ ਬਚਾਅ ਹੋ ਜਾਂਦਾ, ਜਦੋਂ ਚੱਕੀ ਦੇ ਹੇਠਾਂ ਆ ਜਾਂਦਾ, ਪੀਸਿਆ ਦਲਿਆ ਮਲਿਆ ਜਾਂਦਾ ਹੈ, ਪੀਸਤ ਪੀਸਤ ਚਾਬਿਆ। ਜੇਕਰ ਤੁਸੀਂ ਗੁਰ ਸ਼ਬਦ ਨਾਲ ਜੁੜ ਕੇ ਰਹੋਗੇ, ਸਿਧਾਂਤ ਨਾਲ ਜੁੜ ਕੇ ਰਹੋਗੇ ਪਿਆਰਿਓ, ਤਾਂ ਸੰਸਾਰ ਵਿੱਚ ਤੁਹਾਡਾ ਸਤਿਕਾਰ ਹਮੇਸ਼ਾ ਹੁੰਦਾ ਰਹੇਗਾ। ਤੇ ਕਲਗੀਧਰ ਪਾਤਸ਼ਾਹ ਜੀ ਦੇ ਉਪਦੇਸ਼ ਸਨ, ਖਾਲਸਾ ਜੀ ਮੈਂ ਤੁਹਾਨੂੰ ਆਪਣਾ ਰੂਪ ਬਣਾ ਲਿਆ, ਅੰਗ ਬਣਾ ਲਿਆ, ਤੁਸੀਂ ਮੇਰੀ ਜਿੰਦ ਜਾਨ ਹੋ, ਪ੍ਰਾਣ ਹੋ, ਸਭ ਕੁਝ, ਅਸੀਂ ਸਭ ਕੁਝ ਲੁਟਾ ਦਿੱਤਾ। ਮੈਂ ਮਰਾਂ ਮੇਰਾ ਪੰਥ ਜੀਵੇ, ਮੈਂ ਉਜੜਾਂ ਮੇਰਾ ਪੰਥ ਵਸੇ। ਤੁਹਾਡੀ ਮੇਰੀ ਕਬ ਤੱਕ ਬਣੇਗੀ? ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਹੂੰ ਮੈਂ ਸਾਰਾ। ਬਸ ਗੱਲ ਮੁਕਾ ਦਿੱਤੀ। ਜਬ ਤੱਕ ਤੁਸੀਂ ਨਿਆਰੇ ਰਹੋਗੇ, ਸਿਧਾਂਤ ਤੁਹਾਡੇ ਨਿਆਰੇ ਜੇ, ਤਾਂ ਗੁਰੂ ਕੇ ਪਿਆਰ ਵਾਲਿਓ ਸੰਸਾਰ ਵਿੱਚ ਤੁਹਾਨੂੰ ਗੁਰੂ ਨੇ ਪਿੱਠ ਨਹੀਂ ਲੱਗਣ ਦੇਣੀ। ਗੁਰੂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਾ ਹੈ। ਗੁਰੂ ਸਾਰੀਆਂ ਰਹਿਮਤਾਂ ਤੁਹਾਡੀ ਝੋਲੀ 'ਚ ਪਾ ਦੇਵੇਗਾ। ਤੇ ਜਦੋਂ ਤੁਸੀਂ ਗੁਰੂ ਨੂੰ ਭੁੱਲ ਕੇ ਦਾਏਂ ਬਾਏਂ ਮੜੀਆਂ ਮਸਾਣਾਂ ਕਬਰਾਂ ਦੇਵਰਿਆਂ ਦੇਹਧਾਰੀਆਂ 'ਤੇ ਜਾ ਕੇ ਪੈਰਾਂ 'ਚ ਪਓਗੇ, ਚਾਪਲੂਸੀ ਕਰੋਗੇ। ਤਾਂ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਆ ਸਕਦੀਆਂ। ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਫਿਰ ਤੁਹਾਨੂੰ ਇਹ ਸ਼ਬਦ ਤੁਹਾਡੇ ਲਈ ਨਹੀਂ ਵਰਤੇ ਜਾਣਗੇ ਜੋ ਵਡਿਆਈ ਦੇ। ਫਿਰ ਖਸਮ ਛੋੜ ਦੂਜੇ ਲੱਗੇ, ਡੂਬੇ ਸੇ ਵਣਜਾਰਿਆ। ਗੁਰੂ ਰਾਮਦਾਸ ਪਾਤਸ਼ਾਹ ਜੀ ਉਹਨਾਂ ਸਿੱਖਾਂ ਨੂੰ ਤੇ ਬਲਿਹਾਰ ਜਾਂਦੇ ਤੇ ਸਾਨੂੰ ਵੀ ਸਮਝਾਉਣ ਦਾ ਯਤਨ ਕਰਦੇ, ਤੁਸੀਂ ਵੀ ਉਸ ਯੋਗ ਬਣੋ। ਜਿਵੇਂ ਭਾਈ ਜੋਗੇ ਤੋਂ ਪੁੱਛਿਆ ਕਲਗੀਧਰ ਪਾਤਸ਼ਾਹ ਗੋਬਿੰਦ ਸਿੰਘ ਮਹਾਰਾਜ ਜੀ ਨੇ, ਕਿਸ ਜੋਗਾ? ਕਹਿੰਦੇ ਸਤਿਗੁਰੂ ਪਾਤਸ਼ਾਹ ਜੀ ਨਾ ਜੋਗਾ ਤੇ ਮੈਂ ਤੁਹਾਡੇ ਜੋਗਾ, ਮੈਨੂੰ ਆਪਣੇ ਨਾਲ ਜੋੜ ਕੇ ਰੱਖੋ। ਉਹ ਯੋਗ ਬਣ ਗਿਆ, ਨਾ ਜੋਗਾ ਤੇ ਯੋਗ ਬਣ ਗਿਆ। ਤੇ ਐਸੇ ਸਿੱਖਾਂ ਦੇ ਜੀਵਨਾਂ ਤੋਂ ਸਾਨੂੰ, ਇਤਿਹਾਸ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਤਾਂ ਹੀ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਕਹਿੰਦੇ ਅਸੀਂ ਉਹਨਾਂ ਸਿੱਖਾਂ ਤੋਂ ਬਲਿਹਾਰ ਜਾਂਦੇ ਹਾਂ। ਗੁਰਸਿੱਖਾਂ ਕੈ ਮਨ ਭਾਵਦੀ, ਗੁਰ ਸਤ ਸਤਿਗੁਰ ਕੀ ਵਡਿਆਈ। ਤੇ ਸਿੱਖ ਰੋਜ਼ ਅਰਦਾਸ ਕਰਦੇ ਨੇ ਔਰ ਕਰਨੀ ਚਾਹੀਦੀ ਹੈ, ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਜਦੋਂ ਗੁਰੂ ਨੇ ਬਾਂਹ ਫੜ ਲਈ, ਭਾਈ ਗੁਰਦਾਸ ਜੀ ਕਹਿੰਦੇ ਤੂੰ ਪਹਿਲ ਕਰ, ਇੱਕ ਕਦਮ ਤੁਰ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਤੇ ਉਡੀਕਾਂ ਕਰਦਾ ਮੇਰਾ ਸਿੱਖ ਆਵੇ ਮਾਰਗ ਤੇ, ਤੇ ਤੂੰ ਆਪ ਨਹੀਂ ਤੁਰਦਾ ਭਾਈ। ਜੇ ਨਹੀਂ ਤੁਰਦਾ ਤੇ ਫਿਰ ਭਾਈ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਫਿਰ ਠੋਕਰਾਂ ਹੀ ਠੋਕਰਾਂ। ਇਸ ਲਈ ਉਹਨਾਂ ਗੁਰਸਿੱਖਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਚਾਹੇ ਪਹਿਲੇ ਸਮੇਂ ਦੇ ਸਨ, ਭਾਵੇਂ ਅੱਜ ਹਨ, ਭਾਵੇਂ ਅਗਾਂਹ ਸਿੱਖ ਫੁਲਵਾੜੀ ਤੁਰੇਗੀ, ਸਤਿਗੁਰੂ ਪਾਤਸ਼ਾਹ ਜੀ ਦਾ ਇਹ ਸਾਂਝਾ ਜਿਹਾ ਉਪਦੇਸ਼ ਹੈ ਸਾਰਿਆਂ ਨੂੰ, ਗੁਰਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ। ਬਲਿਹਾਰ ਜਾਈਏ। ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਕਹਿੰਦੇ ਅਸੀਂ ਕਿੱਥੋਂ ਤੁਰੇ ਸਾਂ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਵਿਧ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਐ ਚੂਕੇ ਸਭ ਸੋਗ ਸੰਤਾਪੇ। ਅਸੀਂ ਵੀ ਜਦੋਂ ਤੁਰੇ ਸਾਂ, ਸਾਡੀ ਯਤੀਮ ਸੀ ਅਸੀਂ, ਸਾਡੇ ਮਾਤਾ ਪਿਤਾ ਗੁਜ਼ਰ ਗਏ ਸਨ। ਜਦੋਂ ਅਸੀਂ ਪੂਰੇ ਗੁਰੂ ਦੀ ਸ਼ਰਨ ਚ ਆਏ ਤੇ ਗੁਰੂ ਨੇ ਸਾਨੂੰ ਸਾਡੇ ਤੇ ਕਿਰਪਾ ਕਰਤੀ, ਸਾਨੂੰ ਯੋਗ ਬਣਾਇਆ, ਉਹ ਮਹਾਨ ਥਾਂ ਸਾਨੂੰ ਸੌਂਪੀ। ਤਾਂ ਅੱਜ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਇੱਕ ਮਾਲਕ ਨਾਲ ਜੁੜੋ, ਸ਼ਬਦ ਨਾਲ ਜੁੜੋ, ਭਰਮਾਂ ਵਿੱਚੋਂ ਨਿਕਲ ਕੇ ਸਚਿਆਰ ਜੀਵਨ ਬਤੀਤ ਕਰੋ। ਗੁਰਸਿੱਖਾਂ ਕੈ ਮਨ ਭਾਵਦੀ, ਗੁਰ ਸਤਿਗੁਰ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।